ਇੱਥੇ ਆਣ ਕੇ ਤਾਂ ਮੈਨੂੰ ਫੀਲਿੰਗ ਆਉਣ ਡਈ ਆ ਵੀ ਜਾਂ ਤੇ ਮਰ ਜਾਈਏ ਤੇ ਜਾਂ ਕਦੇ ਮਰ ਜਾਈਏ, ਪਤਾ ਨਹੀਂ ਅੱਜ ਮੁੱਖ ਮੰਤਰੀ ਵਾਲੀ ਫੀਲਿੰਗ ਆਉਣ ਡਈ ਅੱਜ ਇੱਥੇ ਆਣ ਕੇ।
ਆਪਾਂ ਕਹਿਣਾ ਚਾਹੁੰਦੇ ਆ ਜੀ, ਉਹ ਵਾਲਾ ਜਿਹੜਾ ਰਾਜ ਆ ਉਹ ਅੰਗਰੇਜ਼ਾਂ ਦਾ ਹੀ, ਜਿਹੜਾ ਆਹ ਰਾਜ ਆ ਸਾਡਾ ਸਿੱਖਾਂ ਦਾ ਰਾਜ ਆ।
ਕਿਆ ਬਾਤ ਹੈ, ਕਿਆ ਬਾਤ ਹੈ।
ਤੁਸੀਂ ਵੇਖੋ ਵੀ ਆਪਾਂ ਜਿੱਥੇ ਖੜੇ ਆ ਨਾ, ਇੱਥੋਂ ਪਰਲੇ ਬੰਨੇ ਤੇ ਇੱਧਰਲੇ ਬੰਨੇ ਸਾਡਾ ਰਾਜ, ਤੇ ਕਿੰਨਾ ਪ੍ਰਾਊਡ ਮਹਿਸੂਸ ਹੁੰਦਾ। ਉਹ ਰਾਜ ਜਿਸ ਰਾਜ ਨੂੰ ਦੁਨੀਆ ਯਾਦ ਕਰਦੀ ਆ, ਵਰਲਡ ਦੇ ਵਿੱਚ ਜਿਸ ਰਾਜ ਦੀ ਮੰਗ ਕੀਤੀ ਜਾਂਦੀ ਆ, Khalsa ਰਾਜ ਦੀ, ਉਸ ਰਾਜ ਵਿੱਚ ਕੋਈ ਜੇਲ੍ਹ ਹੀ ਨਹੀਂ ਸੀ ਹੁੰਦੀ। ਅੱਜ ਤੇ ਜੇਲ੍ਹਾਂ ਭਰੀਆਂ ਪਈਆਂ। ਉਸ ਵੇਲੇ ਦੀ ਐਜੂਕੇਸ਼ਨ, ਉਸ ਵੇਲੇ ਦੀਆਂ ਮੈਡੀਕਲ ਸਹੂਲਤਾਂ, ਤੇ ਬਾਹਰ ਜੇ ਅੱਜ ਆਪਾਂ ਜਹਾਜ਼ ਭਰ ਭਰ ਕੇ ਜਾਣ ਡੇ, ਉਸ ਵੇਲੇ ਉਧਰ ਦੇ ਜਿਹੜੇ ਗੋਰੇ ਸੀਗੇ ਉਹ ਪ੍ਰਾਊਡ ਮਹਿਸੂਸ ਕਰਦੇ ਸੀ ਕਿ ਅਸੀਂ maharaja ranjit singh ਦੀ ਸੈਨਾ ਦੇ ਵਿੱਚ ਕਿਤੇ ਸਾਨੂੰ ਛੋਟੀ ਜਿਹੀ ਹੀ ਨੌਕਰੀ ਮਿਲ ਜੇ। ਐਸਾ ਰਾਜ ਜਿਹੜਾ ਵਾ।
ਇਸ ਝੰਡੇ ਦੇ ਥੱਲੇ ਖੜ ਕੇ ਨਾ ਯਕੀਨ ਕਰਿਓ ਇੰਨਾ ਕੁ ਪ੍ਰਾਊਡ ਹੁੰਦਾ ਵਾ, ਸੋਚਣ ਵਾਲੀ ਗੱਲ ਆ। ਦੇਖੋ ਗੋਰੇ ਕਿੱਥੋਂ ਸਮੁੰਦਰ ਪਾਰ ਕਰਕੇ ਆ ਗਏ ਸੀ, ਸਮੁੰਦਰ ਪਾਰ ਕਰਕੇ ਆ ਗਏ, ਉਹਨਾਂ ਦੇ ਕੋਲੋਂ ਆ ਦਰਿਆ ਪਾਰ ਨਹੀਂ ਕਰ ਹੋਇਆ। ਕਿੰਨੀ ਕੁ ਦਹਿਸ਼ਤ ਹੋਏਗੀ ਉਸ ਕੌਮ ਦੇ ਜਰਨੈਲ ਦੀ ਵੀ ਜਿਹੜੇ ਉੱਧਰ ਕਹਿ ਕੇ ਵੀ ਸਾਡੇ ਕੋਲ ਆ ਜਾਓ, ਤੁਹਾਡੇ ਨਾਲ ਅਸੀਂ ਸੰਧੀ ਕਰਨਾ ਚਾਹੁੰਦੇ ਜੇ, ਜਿਹੜੇ ਕਿ ਧੱਕੇ ਨਾਲ ਲੋਕਾਂ ਦੇ ਰਾਜ ਖੋਹੰਦੇ ਸੀ, ਉਹਨਾਂ ਦੇ ਕੋਲੋਂ ਇੱਥੋਂ ਤੱਕ ਨਹੀਂ ਆਇਆ ਗਿਆ। ਤੇ ਜੇ ਅੱਜ ਅਸੀਂ ਇਹਨਾਂ ਦੀਆਂ ਵਿਰਾਸਤਾਂ ਨੂੰ ਨਹੀਂ ਨਾ ਸਾਂਭਦੇ ਤੇ ਸਾਡੇ ਲਈ ਬਹੁਤ ਮਾੜੀ ਗੱਲ ਹੋਏਗੀ, ਕਿਉਂਕਿ ਅਸੀਂ ਆਉਣ ਵਾਲੀਆਂ ਜਨਰੇਸ਼ਨ ਨੂੰ ਕੀ ਕਹਾਂਗੇ।
ਜੇ ਵਿਰਾਸਤਾਂ ਸੰਭਾਲਾਂਗੇ ਤਾਂ ਹੀ ਆਪਣੀ ਕੌਮ ਸੰਭਾਲ ਸਕਦੇ ਹਾਂ, ਨਹੀਂ ਉਸ ਤੋਂ ਬਾਅਦ ਕੌਮ ਨਹੀਂ ਸੁਧਰੇਗੀ, ਨਾ ਸੰਭਾਲ ਸਕਦੇ ਹਾਂ।
ਦੇਖ ਰਿਹਾ ਤੁਹਾਡਾ ਗੱਚ ਭਰਿਆ ਹੋਇਆ, ਗੱਲਾਂ ਕਰਦੇ ਕਰਦੇ ਕਿਤੇ ਨਾ ਕਿਤੇ ਭਾਵੁਕ ਵੀ ਹੁੰਦਾ ਮਨ ਉਸ ਰਾਜ ਨੂੰ ਯਾਦ ਕਰਦੇ ਆ।
ਦੇਖੋ, ਇੱਕ ਐਸਾ ਰਾਜ ਸੀ ਕਿ ਮਤਲਬ ਵਰਲਡ ਦਾ ਇੱਕ ਇਤਿਹਾਸ ਹੈਗਾ। ਅੱਜ ਵੀ ਜਿਹੜੇ ਉਹਨਾਂ ਦੇ ਤੁਲਨਾਤਮਕ ਅਧਿਐਨ ਹੁੰਦੇ ਹਨ, ਉਹ ਦੱਸਦੇ ਨੇ ਸਭ ਤੋਂ ਉੱਪਰ ਰਾਜ ਦੀ ਜਿਹੜੀ ਸੀਗੀ ਦਸ਼ਾ ਸੀ, ਸਭ ਤੋਂ ਉੱਪਰ ਸੀਗੀ ਕਿ ਉੱਥੇ 40 ਸਾਲਾਂ ਦੇ ਵਿੱਚ ਉਹਨਾਂ ਨੇ ਰਾਜ ਕੀਤਾ, ਕਿਸੇ ਬੰਦੇ ਨੂੰ ਮੌਤ ਦੀ ਸਜ਼ਾ ਨਹੀਂ ਮਿਲੀ। ਮੰਦਿਰ ਬਣਾਏ ਸੋਨੇ ਦੇ, ਮਸਜਿਦਾਂ ਬਣਾਈਆਂ। ਤੇ ਅੱਜ ਕੀ ਹੋ ਰਿਹਾ ਸਾਡੇ ਦੇਸ਼ ਵਿੱਚ? ਮੰਦਿਰ ਵੀ ਢਾਏ ਜਾ ਰਹੇ ਆ ਤੇ ਮਸਜਿਦਾਂ ਵੀ ਢਾਈਆਂ ਜਾ ਰਹੀਆਂ। ਭਾਵੇਂ ਐਸਾ ਮਤਲਬ ਇਹ ਫਿਰਕੂ ਰਾਜ ਇਹਦੇ ਵਿੱਚ ਆਪਾਂ ਰਹਿ ਕੇ ਇੱਕ ਘੁਟਨ ਮਹਿਸੂਸ ਕਰਦੇ ਹਾਂ, ਤੇ ਸਾਰੇ ਲੋਕ ਚਾਹੁੰਦੇ ਵੀ ਉਸ ਤਰ੍ਹਾਂ ਦਾ ਰਾਜ ਹੋਵੇ।
ਕਾਸ਼ੀ ਮੰਦਿਰ ਦੇ ਵਿੱਚ ਸੋਨਾ ਚੜਾਉਣ ਵਾਲੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੋਨਾ ਚੜਾਉਣ ਵਾਲੇ maharaja ranjit singh, ਜਿਨ੍ਹਾਂ ਦੀ ਵਿਰਾਸਤੀ ਦਰਬਾਰੇ ਚੌਂਕੀ ਤੇ ਮੌਜੂਦ ਹਾਂ, ਜਿੱਥੇ ਵਿਖੇ maharaja ranjit singh ਜੀ ਨੇ ਸੰਧੀ ਕੀਤੀ। ਇਹ ਸਤਲੁਜ ਤੋਂ ਪਾਰ ਜੋ ਤੁਸੀਂ ਕੰਧ ਦੇਖ ਰਹੇ ਹੋ, ਉਸ ਜਗ੍ਹਾ ਦੇ ਉੱਤੇ maharaja ranjit singh ਨੇ ਗੋਰਿਆਂ ਦੇ ਨਾਲ ਸੰਧੀ ਕੀਤੀ ਕਿ ਅੱਜ ਤੋਂ ਤੁਹਾਡਾ ਰਾਜ ਇਸ ਸਤਲੁਜ ਤੋਂ ਪਾਰ ਹੋਵੇਗਾ ਤੇ ਇਸ ਸਤਲੁਜ ਤੋਂ ਇਸ ਪਾਰ ਸਾਡਾ Khalsa ਰਾਜ, punjab ਦਾ ਰਾਜ ਹੋਏਗਾ। ਸੋ ਇਹ ਗਵਰਨਰ ਦੇ ਨਾਲ ਮੀਟਿੰਗ ਕਰਕੇ ਉਸ ਤੋਂ ਪਹਿਲਾਂ punjab ਨੂੰ ਆਜ਼ਾਦ ਦਰਸਾਉਣ ਤੋਂ ਪਹਿਲਾਂ ਇਹ maharaja ranjit singh ਜੀ ਨੇ ਸਰਕਾਰੇ khalsa ਦਾ ਝੰਡਾ ਲਹਿਰਾਇਆ। ਅੱਜ ਨਿਹੰਗ ਸਿੰਘ ਫੌਜਾਂ ਪਹੁੰਚੀਆਂ, ਭੁਝੰਗੀ ਸਿੰਘ ਇੱਥੇ ਪਹੁੰਚੇ ਹੋਏ ਹੈ, ਕਿਉਂਕਿ ਅੱਜ ਇੱਥੋਂ ਨਗਰ ਕੀਰਤਨ ਆਰੰਭ ਕੀਤਾ ਗਿਆ। ਪਰ ਅਸੀਂ ਗੱਲ ਕਰ ਰਹੇ ਹਾਂ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ khalsa. ਵੰਸ਼ ਪ੍ਰਤਾਪ ਸਿੰਘ।
ਇੱਥੇ ਆ ਕੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
maharaja ranjit singh ਜੀ ਨੂੰ ਯਾਦ ਕਰਦੇ ਹੋ, ਅੱਜ ਨਗਰ ਕੀਰਤਨ ਨਿਕਲਿਆ ਉਹਨਾਂ ਦੀ ਵਿਰਾਸਤ ਤੇ।
ਹਾਂਜੀ, ਯਾਦ ਕਰਦੇ ਜੀ।
ਸੋ ਦੇਖ ਸਕਦੇ ਹੋ ਸੋਹਣੀਆਂ ਸੋਹਣੀਆਂ ਦਸਤਾਰਾਂ, ਦਮਾਲੇ ਵੀ ਸਜਾਏ ਆ। ਸੋ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ਵਧੀਆ ਬਹੁਤ।
ਵਧੀਆ ਲੱਗ ਰਿਹਾ। ਪਰਨਾ ਕਿਹਨੇ ਬੰਨਿਆ ਤੁਹਾਡੇ?
ਗੱਲ ਵੀਰ ਜੀ ਨੇ।
ਵੀਰ ਨੇ ਬੰਨਿਆ। ਸੋ ਨਗਰ ਕੀਰਤਨ ਤੇ ਆਏ ਹੋ ਅੱਜ?
ਹਾਂਜੀ।
ਗੱਤਕਾ ਖੇਡੇ ਤੁਸੀਂ? ਨਹੀਂ ਖੇਡੇ, ਆਂਦਾ ਨਹੀਂ ਹਾਲੇ। ਸੋ ਸੰਗਤਾਂ ਨੂੰ ਕੀ ਕਹੋਗੇ ਕਿ ਤੁਸੀਂ ਵੀ ਸਿੱਖ ਸਜੋ ਕਿ ਸਿੰਘ ਸਜੋ?
ਸਿੰਘ ਸਜੋ।
ਸਿੰਘ ਸਜੋ। ਸੋ ਬਿਲਕੁਲ ਇਹ ਛੋਟੇ ਛੋਟੇ ਭੁਝੰਗੀ ਸਿੰਘਾਂ ਦੀ ਗੱਲ ਕਰ ਲਈਏ, ਸੋਹਣੀਆਂ ਦਸਤਾਰਾਂ। ਸਤਿ ਸ਼੍ਰੀ ਅਕਾਲ। ਸੋ ਕਹਿ ਸਕਦੇ ਹਾਂ ਜਿੱਥੇ ਅੱਜ ਅਸੀਂ maharaja ranjit singh ਸ਼ੇਰੇ punjab ਦੀ ਗੱਲ ਕਰਦੇ ਹਾਂ, ਉਹਨਾਂ ਦਾ ਰਾਜ ਮੰਗਦੇ ਹਾਂ, ਉਹਨਾਂ ਦੀਆਂ ਵਿਰਾਸਤਾਂ ਨਹੀਂ ਪਰ ਅਸੀਂ ਸਾਂਭ ਸਕੇ। ਸਾਡੇ ਨਾਲ ਦਵਿੰਦਰ ਸਿੰਘ khalsa ਮੌਜੂਦ ਨੇ। ਮੈਂ ਪਹਿਲਾ ਸਵਾਲ ਇਹੀ ਕਰਾਂਗਾ ਜੀ, ਮਾਣ ਤਾਂ ਮਹਿਸੂਸ ਹੋ ਰਿਹਾ ਇੱਥੇ ਆ ਕੇ, ਪਰ ਮਹਾਰਾਜਾ ਜੀ ਦਾ ਰਾਜ ਮੰਗਦੇ ਆ, ਸ਼ੇਰੇ punjab ਨੂੰ ਯਾਦ ਕਰਦੇ ਆ, ਪਰ ਨਾ ਤਾਂ ਸਾਨੂੰ ਉਹਨਾਂ ਦੀਆਂ ਵਿਰਾਸਤਾਂ ਦਾ ਪਤਾ ਤੇ ਨਾ ਹੀ ਸਾਨੂੰ ਇਹ ਪਤਾ ਕਿ ਉਹਨਾਂ ਨੇ ਕੁਰਬਾਨੀਆਂ ਕੀ ਕੀਤੀਆਂ ਜੀ।
ਫਿਰ ਮਾਣ ਵਰਗਾ ਮਾਣ ਆ। ਇੱਥੇ ਆਣ ਕੇ ਤਾਂ ਮੈਨੂੰ ਫੀਲਿੰਗ ਆਉਣ ਡਈ ਆ ਵੀ ਜਾਂ ਤੇ ਮਰ ਜਾਈਏ ਤੇ ਜਾਂ ਕਦੇ ਮਰ ਜਾਈਏ, ਪਤਾ ਨਹੀਂ ਅੱਜ ਮੁੱਖ ਮੰਤਰੀ ਵਾਲੀ ਫੀਲਿੰਗ ਆਉਣ ਡਈ ਆ ਇੱਥੇ ਆਣ ਕੇ, ਹਨਾ।
ਖੁਸ਼ੀ ਹੋ ਰਹੀ ਹੈ ਜੀ।
ਖੁਸ਼ੀ ਯਾਰ ਕੀ ਖੁਸ਼ੀ ਭਾਜੀ, ਦਲੇਰੀ ਬਹੁਤ ਮਿਲ ਰਹੀ ਹੈ ਇੱਥੇ ਆਣ ਕੇ, ਸਕੂਨ ਬਹੁਤ ਮਿਲ ਰਿਹਾ ਹੈ। ਹਾਲਾਤ ਪੁਰਾਣੇ ਵੱਲ ਜਾ ਰਹੇ ਆ ਵੀ ਉਦੋਂ ਦਾ ਮਾਹੌਲ ਕਿਵੇਂ ਦਾ ਹੋਏਗਾ। ਇੱਥੇ ਆਣ ਕੇ ਇੱਕ ਵੱਖਰੀ ਜਿਹੜੀ ਨਾ ਸਪਿਰਿਟ ਕੰਮ ਕਰ ਰਹੀ ਹੈ ਕਿਤੇ ਨਾ ਕਿਤੇ। ਇੱਥੇ ਵਾਕਈ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਇੱਥੇ ਅੱਜ ਵੀ ਸ਼ਹੀਦ ਸਿੰਘਾਂ ਦਾ ਪਹਿਰਾ ਜ਼ਰੂਰ ਆ ਮਿੱਤਰ ਪਿਆਰੇ। ਉਹ ਚੀਜ਼ ਇੱਥੇ ਹਵਾ ਪਾਣੀ, ਸ਼ਹਿਰ ਬੇਸ਼ੱਕ ਲਾਗੇ ਆ, ਦਰਿਆ ਲਾਗੇ ਵਗਣ ਡਿਆ ਵਾ, ਰੱਬ ਪਾਉਣਾ ਬੰਦਾ, ਰੱਬ ਪਾਉਣ ਵਾਲਾ ਬੰਦਾ ਚਾਹੀਦਾ ਮਿੱਤਰ ਪਿਆਰੇ, ਇੱਥੇ ਰੱਬ ਪਾ ਸਕਦਾ ਵਾ। ਜਿੱਥੇ ਇੱਥੇ ਲਿਆਕਤ ਤੇ ਜਿਵੇਂ ਹਵਾ ਵਾਤਾਵਰਨ ਦੇ ਵਿੱਚ ਜਿਹੜੀ ਨਾ ਉਹ ਵਾਈਬ੍ਰੇਸ਼ਨ ਸਾਨੂੰ ਮਿਲ ਰਹੀਆਂ ਨੇ। ਤੁਸੀਂ ਗੱਲ ਕਰ ਰਹੇ ਸਿੱਖ ਰਾਜ ਦੀ, ਮਿੱਤਰ ਪਿਆਰੇ, ਜਿਨ੍ਹਾਂ ਨੇ ਸਿੱਖ ਰਾਜ ਲੈਣਾ ਨਾ, ਉਹ ਅੱਜ ਟਿਕਟੌਕ 'ਤੇ ਬਹੁਤ ਬਿਜ਼ੀ ਹੈ। ਜਿੰਨਾ ਸਿੱਖ ਰਾਜ ਲੈਣਾ ਵਾ, ਇੰਸਟਾਗ੍ਰਾਮ 'ਤੇ ਸਾਡੀਆਂ ਭੈਣਾਂ ਪਾ ਰਹੀਆਂ ਨੇ। ਸਿੱਖ ਰਾਜ ਲੈਣ ਦੀਆਂ ਗੱਲਾਂ ਤੁਸੀਂ ਕਰ ਰਹੇ ਹੋ। ਉਹ ਮਿੱਤਰ ਪਿਆਰੇ, ਅੱਜ ਤੇ ਸਿੱਖਾਂ ਨੂੰ ਲੁਧਿਆਣੇ ਚੱਲੋ, ਪੱਗਾਂ ਲਾਹ ਲਾ ਥੱਲੇ ਰੱਖਣ ਡੇ ਨੇ ਬੀੜੀਆਂ ਪੀਣ ਵਾਲੇ ਇਹ ਲੋਕ। ਇਹਨਾਂ ਆਪਾਂ ਇਹ ਅਸੀਂ ਸਿੱਖ ਰਾਜ ਭਾਲਦੇ ਹਾਂ, ਸਿੱਖ ਰਾਜ ਦੇ ਸੁਪਨੇ ਲੈ ਸਕਦੇ ਹਾਂ। ਸਿੱਖ ਰਾਜ ਦੇ ਨਾਂ ਦੇ ਉੱਪਰ ਸਾਡੇ ਪੁਰਖਾਂ ਨੇ ਉਹ ਕੀਤਾ, ਸਾਡੇ ਪੁਰਖਾਂ ਨੇ ਉਹ ਕੀਤਾ, ਅਸੀਂ ਕੀ ਕੀਤਾ, ਅਸੀਂ ਕੀ ਕਰ ਰਹੇ ਹਾਂ ਮਿੱਤਰ ਪਿਆਰੇ? ਗੱਲ ਆਹ ਸਵਾਲ ਆ ਵਾ, ਕੱਲੀ ਇਹ ਚੌਂਕੀ ਨਹੀਂ, ਲੇਹ ਲਦਾਖ ਤੱਕ ਵੀ ਚੌਂਕੀਆਂ। ਸਾਡੇ ਸਿੱਖਾਂ ਨੇ ਕਿੰਨਾ ਕੁ ਉੱਥੇ ਜਾ ਕੇ ਮਤਲਬ ਸੰਘਰਸ਼ ਕੀਤਾ, ਕਿੰਨੇ ਕੁ ਸਾਡੇ ਸਿੱਖ ਆਗੂ ਆ, ਕਿੰਨਾ ਕੁ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਲਬ ਜਾ ਕੇ ਉੱਥੇ ਆਪਣੀ ਦਾਅਵੇਦਾਰੀ ਠੋਕਤੀ, ਕਿੰਨੀ ਕੁ ਟੂਰਿਜ਼ਮ ਵਾਲਿਆਂ ਨੇ ਜਾ ਕੇ ਉੱਥੇ ਗੱਲ ਕਰ ਲਈ ਹੈ। ਸੋ ਵੱਡੀ ਗੱਲ ਹੈ ਕਿ ਅੱਜ ਸ਼ਹੀਦੇ ਆਜ਼ਮ ਦੀਆਂ ਕੰਧਾਂ 'ਤੇ ਫੋਟੋਆਂ ਲਾ ਕੇ ਅਸੀਂ ਪੱਗਾਂ ਦੇ ਰੰਗ ਚੇਂਜ ਕਰ ਲਏ, ਉਹਨਾਂ ਦੇ ਨਾਂ 'ਤੇ ਵੋਟਾਂ ਲੈ ਲਈਆਂ। ਪਰ ਮਿੱਤਰ ਪਿਆਰੇ, ਪੱਗਾਂ ਦੇ ਰੰਗ ਚੇਂਜ ਕਰਨ ਨਾਲ ਨਹੀਂ, ਆਪਣਾ ਖੂਨ ਦਾ ਵੀ ਰੰਗ ਤੁਹਾਨੂੰ ਕਿਤੇ ਨਾ ਕਿਤੇ ਚੇਂਜ ਕਰਨਾ ਪੈਣਾ, ਉਹ ਬੜਕ ਮਾਰਨੀ ਪੈਣੀ ਆ, ਰਾਜ ਫੇਰ ਮਿਲਨੇ ਆ। ਐਸੇ ਜਗ੍ਹਾ ਦੇ ਉੱਪਰ ਕਹਿੰਦੇ ਹਰੀ ਸਿੰਘ ਨਲੂਆ ਨੂੰ ਜਦੋਂ ਸਿੱਧੀ ਹੋਈ ਸੀ ਤੇ ਅੰਗਰੇਜ਼ਾਂ ਨੇ ਪੁੱਛਿਆ ਸੀ ਕਿ ਐਡਾ ਲੰਮਾ ਰਾਜ ਭਾਗ ਤੁਸੀਂ ਖੜਾ ਕਿੱਦਾਂ ਕਰ ਲਿਆ, ਤਾਂ ਉਹਨੇ ਜਵਾਬ ਦਿੱਤਾ ਨਹੀਂ ਸੀ। ਹਰੀ ਸਿੰਘ ਨਲੂਆ ਨੇ ਛਿੱਤਰ ਲਾ ਕੇ ਅੱਗੇ ਕਰਤਾ ਸੀ ਐਂ ਕਰਕੇ। ਹਰੀ ਸਿੰਘ ਨਲੂਆ ਦਾ ਛਿੱਤਰ ਵੀ ਮੇਰੇ ਖਿਆਲ ਨਾਲ ਕਿੱਡਾ ਵੱਡਾ ਹੋਏਗਾ, ਹਾਂਜੀ, ਅੱਗੇ ਲਾ ਕਰਤਾ ਸੀ। ਤੇ ਅੰਗਰੇਜ਼ ਹੈਰਾਨ ਹੋ ਗਿਆ ਸੀ ਵੀ ਇਹ ਕੀ ਚੱਕਰ ਆ। ਕਹਿੰਦਾ ਇਹਦੇ ਸਿਰ ਤੇ, ਛਿੱਤਰ ਦੇ ਸਿਰ ਤੇ ਮੈਂ ਰਾਜ ਜਿਹੜਾ ਨਾ ਅਸੀਂ ਪੈਦਾ ਕੀਤਾ।
ਕੋਹੇ ਨੂਰ ਦੀ ਗੱਲ ਕਰਦੇ ਆ ਮਿੱਤਰ ਪਿਆਰੇ। ਕੋਹੇ ਨੂਰ maharaja ranjit singh ਨੇ ਡੌਲੇ ਨਾਲ ਕਿਉਂ ਬੱਧਾ ਸੀ? ਕਿਉਂਕਿ ਡੌਲਿਆਂ ਦੇ ਜ਼ੋਰ ਤੇ ਲਿਆ ਸੀ। ਸੋ ਅੱਜ ਕੋਹੇ ਨੂਰ ਨੂੰ ਵਾਪਸ ਲਿਆਉਣ ਦੀ ਕਿਹੜਾ ਸਿੱਖ ਆਗੂ ਗੱਲ ਕਰਨ ਡਿਆ? ਉਹ ਵੱਡੀ ਗੱਲ ਇਹ ਆ ਮਿੱਤਰ ਪਿਆਰੇ, ਇੱਥੇ ਤਾਂ ਪ੍ਰਿਥਵੀ ਰਾਜ ਚੌਹਾਨ ਵਰਗੇ ਦੀਆਂ ਅਸਥੀਆਂ ਜਿਹੜੀਆਂ ਵਾਪਸ ਲਿਆਉਣ ਦੀਆਂ ਗੱਲਾਂ ਕਰਦੇ, ਕਹਿੰਦੇ ਵਾਪਸ ਲਿਆਂਦੀਆਂ। ਕਿਹੜਾ ਸਿੱਖ ਆਗੂ ਕਹਿੰਦਾ ਕਿ ਦਲੀਪ ਸਿੰਘ ਦੀਆਂ ਅਸਥੀਆਂ ਵੀ ਆਪਾਂ ਵਾਪਸ ਲੈ ਕੇ ਆਈਏ? ਕਿਹੜਾ ਮੈਂਬਰ ਪਾਰਲੀਮੈਂਟ ਆਵਾਜ਼ ਚੁੱਕਦਾ? ਜੇ ਕੋਈ ਸਾਡੇ ਵਰਗਾ ਚੁੱਕੇ ਆਵਾਜ਼ ਤਾਂ ਫਿਰ ਕਹਿਣਗੇ ਜੀ ਫਲਾਣਾ ਫਲਾਣਾ ਫਲਾਣਾ। ਕੀ ਮੋਦੀ ਸਰਕਾਰ ਨੂੰ ਨਹੀਂ ਚਾਹੀਦਾ? ਪਰ ਨਹੀਂ, ਕਿਤੇ ਨਾ ਕਿਤੇ ਸਿੱਖਾਂ ਦੀ ਜਿਹੜੀ ਕਿਤੇ ਉਹਨਾਂ ਦਾ ਬਣਦਾ ਹੱਕ ਆ ਨਾ, ਇਹ ਦੇਣੀ ਵਾਲੀਆਂ ਸਰਕਾਰਾਂ ਨਹੀਂ, ਉਹਨਾਂ ਨੂੰ ਚਾਹੀਦਾ ਹੈ। ਮਿੱਤਰ ਪਿਆਰੇ, ਅਸੀਂ ਮੰਗ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ maharaja ranjit singh, Dalip Singh ਦੀਆਂ ਜਿਹੜੀਆਂ ਅਸਥੀਆਂ ਵਾ, ਉਹਨੂੰ ਵਾਪਸ ਲਿਆਉਣ ਦੀ ਮੰਗ punjab ਵੀ ਚੁੱਕੇ, ਇਕੱਲਾ ਦਵਿੰਦਰ ਸਿੰਘ ਨਹੀਂ, ਪੂਰੇ punjab ਦੇ ਲੋਕ ਚੁੱਕੇ। ਜਿੰਨਾ ਕ੍ਰੈਡਿਟ ਲੈਣਾ ਲੈ ਲਓ, ਪਰ ਸਾਨੂੰ ਮਕਸਦ ਆ ਕਿ ਸਾਡੇ ਉਸ ਰਾਜੇ ਦੀਆਂ, ਉਸ ਦੇ ਪੁੱਤਰ ਦੀਆਂ ਅਸਥੀਆਂ ਇੱਥੇ ਪਹੁੰਚਣ, ਤਾਂ ਜੋ ਮਣੀਕਰਨ ਸਾਹਿਬ, ਕੀਰਤਪੁਰ ਸਾਹਿਬ ਉਹਨਾਂ ਦੀਆਂ ਅਸਥੀਆਂ ਜਿਹੜੀਆਂ ਵਾ ਵਹਾਈਆਂ ਜਾਣ ਤੇ ਕਮ ਸੇ ਕਮ ਜਿਹੜਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਪਵੇ ਤੇ ਸਾਨੂੰ ਵੀ ਮਾਣ ਮਹਿਸੂਸ ਹੋਵੇ ਕਿ ਹਾਂ ਇਹ ਸਾਡੇ ਸੀ। ਮਹਾਰਾਜੇ ਦੇ ਤਖਤ ਲਿਆਉਣ ਦੀ ਕਿਹੜੀ ਗੱਲ ਕਰਦਾ ਕੋਈ? ਸੋ ਨਿਸ਼ਾਨੀਆਂ ਬਹੁਤ ਆ, ਲੁੱਟ ਕੇ ਲੈ ਗਏ, ਪਰ ਸਾਨੂੰ ਵੀ ਵਾਪਸ ਲੈਣੀਆਂ ਆਉਂਦੀਆਂ ਵਾ। ਪੰਜਾਬੀਓ, ਇੰਸਟਾਗ੍ਰਾਮ ਤੋਂ ਬਾਹਰ ਨਿਕਲੋ, ਫੇਸਬੁੱਕ ਤੋਂ ਬਾਹਰ ਨਿਕਲੋ, ਆਪਣੀ ਕਾਟੋਕਲੇਸ਼ ਤੋਂ ਬਾਹਰ ਨਿਕਲੋ ਤੇ ਸੂਝਤਾ ਤੇ ਸ਼ੁਰਮਤਾ ਦੇ ਨਾਲ ਜਿਹੜੇ ਫੈਸਲੇ ਲਓ ਤਾਂ ਜੋ punjab punjabi ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹੰਗ ਸਿੰਘ ਸਾਡੇ ਨਾਲ ਮੌਜੂਦ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਕਹਿਣਾ ਚਾਹੁੰਦੇ ਆ ਜੀ, ਉਹ ਵਾਲਾ ਜਿਹੜਾ ਰਾਜ ਆ ਉਹ ਅੰਗਰੇਜ਼ਾਂ ਦਾ ਹੀ, ਜਿਹੜਾ ਆਹ ਰਾਜ ਆ ਸਾਡਾ ਸਿੱਖਾਂ ਦਾ ਰਾਜ ਆ।
ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖ ਸਕਦੇ ਹੋ, ਇਹ ਭੁਝੰਗੀ ਸਿੰਘ ਨੂੰ ਵੀ ਪਤਾ ਹੈ ਕਿ ਉਸ ਪਾਸੇ ਸਤਲੁਜ ਤੋਂ ਪਾਰ ਅੰਗਰੇਜ਼ਾਂ ਦਾ ਰਾਜ ਹੈ ਤੇ ਹਿੱਕ ਠੋਕ ਕੇ ਆਖਿਆ ਕਿ ਇਹ ਰਾਜ ਜਿਹੜਾ punjab ਦਾ, ਇਹ ਸਾਡਾ ਰਾਜ ਹੈ। ਕਿੰਨਾ ਕੁ ਵਧੀਆ ਲੱਗਦਾ, ਕਿੰਨਾ ਕੁ ਦਿਲ ਨੂੰ ਖੁਸ਼ੀ ਮਿਲਦੀ ਹੈ ਜੀ?
ਬਹੁਤ ਜ਼ਿਆਦਾ ਜੀ।
ਦਮਾਲਾ ਬੰਨਿਆ ਅੱਜ ਤੁਸੀਂ, ਹੱਥ ਦੇ ਵਿੱਚ ਸੋਟੀ ਫੜੀ ਆ, ਉੱਪਰ ਆਏ, ਸਾਹ ਨਹੀਂ ਚੜਿਆ ਤੁਹਾਨੂੰ?
ਨਾ ਜੀ।
ਸੋ ਕਾਫੀ ਲੰਬਾ ਰਸਤਾ ਇੱਥੋਂ ਤੱਕ ਆਉਣ ਦਾ। ਦਰਬਾਰੇ ਚੌਂਕੀ ਤੇ ਜੋ ਇੱਕ ਕੰਪਨੀ ਵੱਲੋਂ ਜਗ੍ਹਾ ਤੇ ਕਬਜ਼ਾ ਕਰ ਦਿੱਤਾ ਗਿਆ ਸੀਗਾ, ਉੱਥੇ ਟਿਕਟਾਂ ਲਾ ਦਿੱਤੀਆਂ ਗਈਆਂ ਸੀਗੀਆਂ। ਇਸੇ ਜਗ੍ਹਾ ਦੀ, ਰੋਪੜ ਦੀ ਗੱਲ ਕਰ ਰਹੇ ਹਾਂ, ਜਿੱਥੇ ਟਿਕਟਾਂ ਲਗਾ ਕੇ ਸੰਗਤਾਂ ਨੂੰ ਐਂਟਰੀ ਦਿੱਤੀ ਗਈ ਸੀਗੀ ਤੇ ਇੱਥੇ ਦਰਸ਼ਨ ਹੋਏ ਸੀਗੇ। ਸੋ ਇਹ ਸਰਕਾਰੇ khalsa ਦਾ ਝੰਡਾ ਹੈ।
ਬਹੁਤ ਪ੍ਰਾਊਡ ਮਹਿਸੂਸ ਕਰਦੇ ਹਾਂ। 1831 ਦੀ ਜਿਹੜੀ ਸੰਧੀ ਸੀਗੀ, ਇਹ ਸਤਲੁਜ ਤੋਂ ਪਰਲੇ ਬੰਨੇ ਜਿਹੜਾ ਵਾ ਗੋਰਿਆਂ ਦਾ ਰਾਜ ਸੀ, ਇੱਧਰ ਸਾਡਾ khalsa ਰਾਜ ਸੀ। ਔਰ ਇਹ ਸਰਕਾਰੇ khalsa ਦੀ ਚੌਂਕੀ ਆ। ਔਰ ਇੱਥੇ ਪਹਿਲਾਂ ਆਉਣਾ ਪੈਂਦਾ ਸੀ ਜਦੋਂ ਪਰਲੇ ਬੰਨੇ ਉਹਨਾਂ ਥੱਲਿਓਂ ਐਂਟਰੀ ਕਰਾਉਣੀ ਪੈਂਦੀ ਸੀ, ਇਹ ਵੀ ਸੰਘਰਸ਼ ਕਰਨਾ ਪਿਆ ਤੇ ਬਾਹਰੋਂ ਦੀ ਜਿਹੜਾ ਰਸਤਾ ਤੁਸੀਂ ਦੇਖ ਰਹੇ ਅੱਜ ਜਿਹੜਾ ਹੁਣੇ ਨਿਕਲਿਆ। ਪਰ ਦੁੱਖ ਦੀ ਗੱਲ ਆ ਕਿ maharaja ranjit singh ਨੂੰ ਅਸੀਂ ਸਿਰਫ ਕਿਤਾਬਾਂ ਤੱਕ ਰਹਿਣ ਤਾਂ ਅੱਜ ਬਹੁਤ ਸਾਰੇ ਭਰਾਵਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਬੜਾ ਸ਼ਲਾਘਾਯੋਗ ਉਪਰਾਲਾ ਕੀਤਾ। ਔਰ ਦੂਰੋਂ ਦੂਰੋਂ ਲੋਕ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਸੀ ਸ਼ੇਰੇ punjab ਨੂੰ, ਆਪਣੇ ਆਪ ਹੀ ਆ ਰਹੇ ਆ। ਇੱਥੋਂ ਮਹੱਲਾ ਜਿਹੜਾ ਕੱਢਿਆ ਜਾ ਰਿਹਾ ਔਰ ਜਿੱਥੇ ਸੰਧੀ ਹੋਈ ਸੀ ਉਸ ਜਗ੍ਹਾ ਤੇ ਬਾਗ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, maharaja ranjit singh ਸੰਮੇਲਨ। ਔਰ ਬੜੀ ਖੁਸ਼ੀ ਮਹਿਸੂਸ ਹੁੰਦੀ। ਤੁਸੀਂ ਵੇਖੋ ਵੀ ਆਪਾਂ ਜਿੱਥੇ ਖੜ੍ਹੇ ਆ ਨਾ, ਇੱਥੋਂ ਪਰਲੇ ਬੰਨੇ ਤੇ ਇੱਧਰਲੇ ਬੰਨੇ ਸਾਡਾ ਰਾਜ ਤੇ ਕਿੰਨਾ ਪ੍ਰਾਊਡ ਮਹਿਸੂਸ ਹੁੰਦਾ। ਉਹ ਰਾਜ ਜਿਸ ਰਾਜ ਨੂੰ ਦੁਨੀਆ ਯਾਦ ਕਰਦੀ ਆ, ਵਰਲਡ ਦੇ ਵਿੱਚ ਜਿਸ ਰਾਜ ਦੀ ਮੰਗ ਕੀਤੀ ਜਾਂਦੀ ਆ khalsa Raj ਦੀ, ਉਸ ਰਾਜ ਵਿੱਚ ਕੋਈ ਜੇਲ੍ਹ ਹੀ ਨਹੀਂ ਸੀ ਹੁੰਦੀ। ਅੱਜ ਤੇ ਜੇਲ੍ਹਾਂ ਭਰੀਆਂ ਪਈਆਂ। ਉਸ ਵੇਲੇ ਦੀ ਐਜੂਕੇਸ਼ਨ, ਉਸ ਵੇਲੇ ਦੀਆਂ ਮੈਡੀਕਲ ਸਹੂਲਤਾਂ ਤੇ ਬਾਹਰ ਜੇ ਅੱਜ ਆਪਾਂ ਜਹਾਜ਼ ਭਰ ਭਰ ਕੇ ਜਾਣਦੇ, ਉਸ ਵੇਲੇ ਉੱਧਰ ਦੇ ਜਿਹੜੇ ਗੋਰੇ ਸੀਗੇ ਉਹ ਪ੍ਰਾਊਡ ਮਹਿਸੂਸ ਕਰਦੇ ਸੀ ਕਿ ਅਸੀਂ maharaja ranjit singh ਦੀ ਸੈਨਾ ਦੇ ਵਿੱਚ ਕਿਤੇ ਸਾਨੂੰ ਛੋਟੀ ਜਿਹੀ ਹੀ ਨੌਕਰੀ ਮਿਲ ਜੇ। ਐਸਾ ਰਾਜ ਜਿਹੜਾ ਵਾ, ਵੇਖੋ ਆਪਾਂ ਗੱਲਾਂ ਤੇ ਕਰਦੇ, ਸਾਨੂੰ ਰਾਜ ਜਿਹੜੀ ਚੀਜ਼ ਇੱਕ ਵਾਰੀ ਚੱਲ ਜਾਂਦੀ ਆ ਨਾ, ਉਹ ਯਾਦ ਹੀ ਰਹਿ ਜਾਂਦੀ, ਪਰ ਉਹ ਵਿਰਾਸਤ ਨੂੰ, ਉਸ ਇਤਿਹਾਸ ਨੂੰ ਜੇ ਅਸੀਂ ਸਾਂਭ ਕੇ ਰੱਖਾਂਗੇ ਫੇਰ ਹੀ ਅਸੀਂ ਆਪਣੇ ਬੱਚਿਆਂ ਨੂੰ ਵਿਖਾਵਾਂਗੇ। ਜੇ ਉਹ ਇਤਿਹਾਸ ਹੀ ਭੁੱਲ ਗਏ, ਵਿਰਾਸਤ ਹੀ ਭੁੱਲ ਗਏ, ਅੱਜ ਦਿਨੋਂ ਦਿਨ ਵਿਰਾਸਤਾਂ ਜਿਹੜੀਆਂ ਸਾਡੇ ਤੋਂ ਦੂਰ ਹੁੰਦੀਆਂ ਜਾ ਰਹੀਆਂ। ਪਰ ਆਹ ਜਿਹੜਾ ਉਪਰਾਲਾ ਭਰਾਵਾਂ ਨੇ ਅੱਜ ਕੀਤਾ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵਧਾਈ ਜਿੱਥੇ ਦੇਣਾ ਚਾਹੁੰਦਾ ਉਹਨਾਂ ਨੂੰ। ਇਹੋ ਜਿਹੇ ਉਪਰਾਲੇ ਸਾਨੂੰ ਸਾਰਿਆਂ ਨੂੰ ਰਲ ਕੇ ਕਰਨੇ ਚਾਹੀਦੇ। ਇੱਦਾਂ ਹੀ ਸਾਡੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਕੰਪਨੀ ਬਾਗ ਆ 84 ਕਿੱਲਿਆਂ ਦੇ ਵਿੱਚ, ਉੱਥੇ ਵੀ maharaja ranjit singh ਦਾ ਸਮਰ ਪੈਲਸ ਆ ਔਰ ਬਹੁਤ ਸਾਰੀਆਂ ਵਿਰਾਸਤਾਂ ਨੇ, ਯਾਦਗਾਰਾਂ ਨੇ। ਜਿੱਥੇ ਜਿੱਥੇ ਵੀ maharaja ranjit singh ਦੀਆਂ ਯਾਦਗਾਰਾਂ ਹੈਗੀਆਂ ਉਹ ਸਾਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ। ਇੱਦਾਂ ਹੀ ਤੁਸੀਂ ਮੇਰੇ ਨਾਲ ਗਏ ਸੀ, ਪਰੀਆਂ ਦਾ ਮਹਿਲ maharaja ranjit singh ਦਾ ਉੱਥੇ ਸੀਗਾ ਪਠਾਨਕੋਟ, ਉਹ ਖਤਮ ਹੀ ਕਰ ਦਿੱਤਾ ਗਿਆ। ਉਹ ਸਿਰਫ ਤੁਹਾਨੂੰ ਇਤਿਹਾਸ 'ਚ ਨਾਂ ਮਿਲੂਗਾ, ਪਰੀਆਂ ਦਾ ਮਹਿਲ ਉਹ ਖਤਮ ਕਰ ਦਿੱਤਾ ਗਿਆ। ਇੱਦਾਂ ਹੀ ਬਾਰਾਂਦਰੀ ਅਦੀਨਾ ਨਗਰ ਦੇ ਵਿੱਚ ਬਹੁਤ ਸਾਰੇ ਕਿਲ੍ਹੇ ਆ ਜਿਹੜੇ ਆਪਾਂ ਸਾਂਭ ਨਹੀਂ ਸਕੇ। ਅੱਜ ਸਾਨੂੰ ਵਿਰਾਸਤਾਂ ਨੂੰ ਸਾਂਭਣ ਦੀ ਜ਼ਰੂਰਤ ਆ। ਭਰਾਓ, ਸ਼ੇਰੇ punjab ਇੱਕ ਹੀ ਹੋਇਆ। ਜੇ ਅੱਜ ਤੁਸੀਂ ਮਾਣ ਮਹਿਸੂਸ ਕਰਦੇ ਜੇ ਨਾ ਸ਼ੇਰੇ punjab ਦਾ ਨਾਂ ਲੈ ਕੇ, ਕਿਤੇ ਨਾ ਕਿਤੇ ਆਪਾਂ ਉਹਨਾਂ ਦੀਆਂ ਯਾਦਗਾਰਾਂ ਨੂੰ ਵੀ ਸਾਂਭੀਏ। ਇਹ ਨਾ ਹੋਵੇ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਸਿਰਫ ਕਿਤਾਬਾਂ ਤੱਕ ਹੀ ਉਹਨਾਂ ਨੂੰ ਵੇਖਿਆ ਕਰਨ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਸ ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਨੂੰ, ਜਿਸ ਦੇ ਰਾਜ ਦੇ ਨੇੜੇ ਮੁਗਲ ਤੇ ਗੋਰੇ ਥਰ ਥਰ ਕੰਬਦੇ ਸੀ ਆਉਣ ਤੋਂ, ਉਸ ਦੇ ਰਾਜ ਦੀ ਜੇ ਅੱਜ ਆਪਾਂ ਗੱਲ ਕਰਦੇ ਤੇ ਅਸੀਂ ਕਿਤੇ ਨਾ ਕਿਤੇ ਉਸ ਦੀਆਂ ਵਿਰਾਸਤਾਂ ਔਰ ਉਸ ਦੀਆਂ ਯਾਦਗਾਰਾਂ ਦੇ ਹਾ ਦਾ ਨਾਅਰਾ ਵੀ ਮਾਰਿਆ ਕਰੀਏ।
ਪਿਆਰਿਓ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਰੰਧਾਵਾ ਜੀ। ਮੈਂ
ਰੰਧਾਵਾ ਸਾਹਿਬ, ਕਿਸ ਤਰੀਕੇ ਮਹਿਸੂਸ ਕਰ ਰਹੇ ਹੋ ਇਸ ਝੰਡਾ ਜੋ ਸਰਕਾਰੀ khalsa ਦਾ ਝੰਡਾ, ਇਸ ਨੂੰ ਲਹਿਰਾਉਂਦੇ ਹੋਏ ਉੱਪਰ, ਕਿਉਂਕਿ ਇਸ ਜਗ੍ਹਾ ਤੇ ਸੰਧੀ ਕੀਤੀ ਗਈ ਸੀਗੀ?
ਦੇਖਣ ਦੀ ਗੱਲ ਹੈ ਜੀ, ਇਸ ਝੰਡੇ ਦੇ ਥੱਲੇ ਖੜ੍ਹ ਕੇ ਨਾ ਯਕੀਨ ਕਰਿਓ ਇੰਨਾ ਕੁ ਪ੍ਰਾਊਡ ਹੁੰਦਾ ਵਾ, ਸੋਚਣ ਵਾਲੀ ਗੱਲ ਆ। ਦੇਖੋ ਗੋਰੇ ਕਿੱਥੋਂ ਸਮੁੰਦਰ ਪਾਰ ਕਰਕੇ ਆ ਗਏ ਸੀ, ਸਮੁੰਦਰ ਪਾਰ ਕਰਕੇ ਆ ਗਏ, ਉਹਨਾਂ ਦੇ ਕੋਲੋਂ ਆ ਦਰਿਆ ਪਾਰ ਨਹੀਂ ਕਰ ਹੋਇਆ। ਕਿੰਨੀ ਕੁ ਦਹਿਸ਼ਤ ਹੋਏਗੀ ਉਸ ਕੌਮ ਦੇ ਜਰਨੈਲ ਦੀ ਵੀ ਜਿਹੜੇ ਉੱਧਰ ਕਹਿ ਕੇ ਵੀ ਸਾਡੇ ਕੋਲ ਆ ਜਾਓ, ਤੁਹਾਡੇ ਨਾਲ ਅਸੀਂ ਸੰਧੀ ਕਰਨਾ ਚਾਹੁੰਦੇ ਜੇ, ਜਿਹੜੇ ਕਿ ਧੱਕੇ ਨਾਲ ਲੋਕਾਂ ਦੇ ਰਾਜ ਖੋਹੰਦੇ ਸੀ, ਉਹਨਾਂ ਦੇ ਕੋਲੋਂ ਇੱਥੋਂ ਤੱਕ ਨਹੀਂ ਆਇਆ ਗਿਆ। ਤੇ ਜੇ ਅੱਜ ਅਸੀਂ ਇਹਨਾਂ ਦੀਆਂ ਵਿਰਾਸਤਾਂ ਨੂੰ ਨਹੀਂ ਨਾ ਸਾਂਭਦੇ ਤੇ ਸਾਡੇ ਲਈ ਬਹੁਤ ਮਾੜੀ ਗੱਲ ਹੋਏਗੀ, ਕਿਉਂਕਿ ਅਸੀਂ ਆਉਣ ਵਾਲੀਆਂ ਜਨਰੇਸ਼ਨ ਨੂੰ ਕੀ ਕਹਾਂਗੇ? ਜਿਹੜੇ ਆਉਣ ਵਾਲੇ ਸਾਡੇ ਬੱਚੇ ਹੋਣਗੇ ਹੌਲੀ ਹੌਲੀ ਉਹ ਵਾਕਈ ਕਿਤਾਬਾਂ 'ਚ ਰਹਿ ਜਾਣਗੇ। ਜਿਹੜੇ ਵੀ ਸਿੰਘਾਂ ਨੇ ਇਹ ਕੰਮ ਕੀਤਾ, ਜਿਹੜਾ ਅੱਜ ਦਾ ਉਪਰਾਲਾ ਕੀਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹ ਆਸ ਕਰਦੇ ਹਾਂ ਵੀ ਆਪਾਂ ਸਾਰੇ ਰਲ ਕੇ ਅੱਗੇ ਤੋਂ ਅੱਗੇ ਤੋਂ ਜਿਹੜੀਆਂ ਵੀ ਜਿੱਥੇ ਜਿੱਥੇ ਵੀ maharaja ranjit singh ਦੀ ਕਿਸੇ ਵੀ ਵਿਰਾਸਤ ਨੂੰ ਸਾਂਭਣ ਦਾ ਮੌਕਾ ਮਿਲੇਗਾ, ਅਸੀਂ ਜ਼ਰੂਰ ਸਾਂਭਾਂਗੇ। ਭਾਵੇਂ ਅਸੀਂ ਦੂਰ ਬੈਠੇ ਹਾਂ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ, ਵੀ ਜਦੋਂ ਵੀ ਕਿਤੇ ਸਾਨੂੰ ਮੌਕਾ ਮਿਲਦਾ ਨਾ, ਅਸੀਂ ਜ਼ਰੂਰ ਕੋਸ਼ਿਸ਼ ਕਰਦੇ ਹਾਂ ਭੱਜ ਕੇ ਪਹੁੰਚੀਏ, ਵੀ ਜਾ ਕੇ ਕੁਛ ਵੀ ਸਾਡੇ ਕੋਲ ਤਿਲ ਫੁੱਲ ਛੋਟਾ ਮੋਟਾ ਜੋ ਵੀ ਅਸੀਂ ਕਰ ਸਕਦੇ ਕਰੀਏ, ਤਾਂ ਕਿ ਇੱਕ ਰਲ ਮਿਲ ਕੇ ਇੱਕ ਲਹਿਰ ਬਣੇ, ਜਿੰਨੀਆਂ ਵੀ ਉਹਦੀਆਂ ਵਿਰਾਸਤਾਂ ਨੇ ਉਹ ਸਾਂਭੀਆਂ ਜਾਣ।
ਇਹਨਾਂ ਨੂੰ ਬਜਾਏ ਖੰਡਰ ਬਣਨ ਦੇ ਬਜਾਏ ਢਹਿ ਢੇਰੀ ਹੋਣ ਦੇ ਇਹ ਸੋਹਣੀਆਂ ਲੱਗਣ, ਤਾਂ ਕਿ ਆਉਣ ਵਾਲੀ ਜਨਰੇਸ਼ਨਾਂ ਵੀ ਜਦੋਂ ਇੱਥੇ ਆਉਣ ਉਹਨਾਂ ਨੂੰ ਵੀ ਮਹਿਸੂਸ ਹੋਵੇ ਵੀ ਉਹ ਕਿੱਡੇ ਤਗੜੇ ਮਹਾਰਾਜਾ ਸੀ, ਸਾਡੀ ਕੌਮ ਕਿੱਥੋਂ ਆਈ ਆ।
ਉਹਨਾਂ ਦੇ ਸਿੰਘਾਸਣ ਦੀ ਗੱਲ ਕਰਦੇ ਹਾਂ, ਉਹ ਵੀ ਭਾਰਤ punjab ਦੇ ਵਿੱਚ ਲੈ ਕੇ ਆਉਣਾ ਚਾਹੀਦਾ, ਉਸ ਨੂੰ ਕਿਵੇਂ ਦੇਖਦੇ ਹੋ?
ਜ਼ਰੂਰ ਲੈ ਕੇ ਆਉਣਾ ਚਾਹੀਦਾ ਜੀ, ਕੋਸ਼ਿਸ਼ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨੀ ਚਾਹੀਦੀ ਆ। ਗੱਲ ਇਹ ਆ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਲੁਕੀਆਂ ਪਈਆਂ ਨੇ, ਆਪਾਂ ਇੱਕ ਤੋਂ ਸ਼ੁਰੂ ਕਰਾਂਗੇ, ਹੌਲੀ ਹੌਲੀ 2, 4, 5 ਸਾਰਿਆਂ ਨੂੰ ਇਕੱਠਿਆਂ ਕਰਾਂਗੇ, ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਵੀ ਲੈ ਕੇ ਆਇਆ ਜਾਵੇ ਜ਼ਰੂਰ ਜੀ।
ਸੋ ਬਿਲਕੁਲ ਗੱਲ ਕਰ ਰਹੇ ਹਾਂ ਸ਼ੇਰੇ punjab ਦੀ, ਜਿਨ੍ਹਾਂ ਦਾ ਰਾਜ ਅੱਜ ਵੀ ਨਹੀਂ ਭੁੱਲਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਪਿਆਰੇ ਤੁਹਾਡਾ?
ਮੇਰਾ ਨਾਮ ਰਿਸ਼ਪਾਲ ਸਿੰਘ ਹੈ ਜੀ।
ਰਿਸ਼ਪਾਲ ਜੀ, ਕਿਸ ਤਰੀਕੇ ਮਹਿਸੂਸ ਕਰ ਰਹੇ ਹੋ ਅੱਜ ਇਸ ਜਗ੍ਹਾ ਤੇ ਪਹੁੰਚ ਕੇ, ਕਿਉਂਕਿ ਅੱਜ ਦਾ ਦਿਨ ਬੜਾ ਇਤਿਹਾਸਿਕ ਹੈ, ਸਾਡੇ ਲਈ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ।
ਹਾਂਜੀ, ਬਹੁਤ ਵਧੀਆ ਜਿਹਨਾਂ ਨੇ ਉਪਰਾਲਾ ਕੀਤਾ, ਬਹੁਤ ਸੋਹਣਾ ਕਿ ਇਤਿਹਾਸੀ ਆ। ਜੇ ਅਸੀਂ ਇਹਨਾਂ ਨੂੰ ਕਿਤਾਬਾਂ 'ਚ ਪੜ੍ਹਾਂਗੇ ਤਾਂ ਫਿਰ ਸਾਨੂੰ ਸਮਝ ਨਹੀਂ ਆਉਣੀ। ਅਸੀਂ ਖੁਦ ਆ ਕੇ ਦੇਖਿਆ ਇੱਥੇ ਆ ਕੇ ਕਿ ਉਹਨਾਂ ਦੀ ਵਿਰਾਸਤ maharaja ranjit singh ਦੀ, ਅਤੇ ਬਹੁਤ ਮਤਲਬ ਵਧੀਆ। ਇਹਨਾਂ ਨੂੰ ਸੰਭਾਲੋ, ਜੇ ਵਿਰਾਸਤਾਂ ਸੰਭਾਲਾਂਗੇ ਤਾਂ ਹੀ ਆਪਣੀ ਕੌਮ ਸੰਭਾਲ ਸਕਦੇ ਹਾਂ, ਨਹੀਂ ਉਸ ਤੋਂ ਬਾਅਦ ਕੌਮ ਨਹੀਂ ਸੁਧਰੇਗੀ, ਨਾ ਸੰਭਾਲ ਸਕਦੇ ਹਾਂ।
ਦੇਖ ਰਿਹਾ ਤੁਹਾਡਾ ਗੱਚ ਭਰਿਆ ਹੋਇਆ, ਗੱਲਾਂ ਕਰਦੇ ਕਰਦੇ ਕਿਤੇ ਨਾ ਕਿਤੇ ਭਾਵੁਕ ਵੀ ਹੁੰਦਾ ਮਨ ਉਸ ਰਾਜ ਨੂੰ ਯਾਦ ਕਰਦੇ ਆ। ਸੋ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਦੇਖੋ ਜੀ, maharaja ranjit singh ਦੀ ਜਿਹੜਾ ਰਾਜ ਆ ਉਹ ਅੱਜ ਵੀ ਰਾਜ ਮਤਲਬ ਲੋਕ ਚਾਹੁੰਦੇ ਨੇ, ਅਤੇ ਮੈਂ ਵਰਲਡ ਵਿੱਚ ਦੇਖਦਾ ਰਹਿੰਦਾ ਅਤੇ ਸਾਡੇ ਪਾਕਿਸਤਾਨ ਤੋਂ ਵੀ ਲੋਕ ਸਾਨੂੰ ਮਿਲਦੇ ਆ, ਉਹ ਵੀ ਇਹੀ ਕਹਿੰਦੇ ਆ ਕਿ ਜਿਹੜਾ maharaja ranjit singh ਦਾ ਰਾਜ 40 ਸਾਲ ਰਿਹਾ ਉਹ ਅੱਜ ਸਾਨੂੰ ਲੱਭ ਨਹੀਂ ਰਿਹਾ। ਉਹ ਲੋਕ ਵੀ ਕਹਿੰਦੇ ਆ, ਚੜ੍ਹਦੇ punjab ਅਤੇ ਲਹਿੰਦੇ punjab ਵਾਲੇ ਵੀ ਸੋਚ ਰਹੇ ਆ। ਹਾਂਜੀ।
ਸੋ ਬਿਲਕੁਲ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਸੀਂ ਗੱਲ ਕਰਦੇ ਹਾਂ ਅਕਸਰ ਸ਼ੇਰੇ punjab, ਪਾਰਲੀਮੈਂਟ 'ਚ ਗੱਲਾਂ ਹੁੰਦੀਆਂ, ਹਰ ਪਾਸੇ ਚਰਚਾ ਹੁੰਦੀ ਹੈ, ਪਰ ਜਿੱਥੇ ਸੰਧੀ ਹੋਈ, ਜਿੱਥੋਂ punjab ਦਾ ਰਾਜ ਸ਼ੁਰੂ ਹੋ ਕੇ ਅਫਗਾਨ, ਖੈਬਰ, ਕੰਧਾਰ ਤੱਕ ਗਿਆ, ਉਸ ਰਾਜ ਨੂੰ ਕਿਵੇਂ ਯਾਦ ਕਰ?
ਦੇਖੋ, ਇੱਕ ਐਸਾ ਰਾਜ ਸੀ ਕਿ ਮਤਲਬ ਵਰਲਡ ਦਾ ਇੱਕ ਇਤਿਹਾਸ ਹੈਗਾ। ਅੱਜ ਵੀ ਜਿਹੜੇ ਉਹਨਾਂ ਦੇ ਤੁਲਨਾਤਮਕ ਅਧਿਐਨ ਹੁੰਦੇ ਹਨ, ਉਹ ਦੱਸਦੇ ਨੇ ਸਭ ਤੋਂ ਉੱਪਰ ਰਾਜ ਦੀ ਜਿਹੜੀ ਸੀਗੀ ਦਸ਼ਾ ਸੀ, ਸਭ ਤੋਂ ਉੱਪਰ ਸੀਗੀ ਕਿ ਉੱਥੇ 40 ਸਾਲਾਂ ਦੇ ਵਿੱਚ ਉਹਨਾਂ ਨੇ ਰਾਜ ਕੀਤਾ, ਕਿਸੇ ਬੰਦੇ ਨੂੰ ਮੌਤ ਦੀ ਸਜ਼ਾ ਨਹੀਂ ਮਿਲੀ। ਮੰਦਿਰ ਬਣਾਏ ਸੋਨੇ ਦੇ, ਮਸਜਿਦਾਂ ਬਣਾਈਆਂ, ਤੇ ਅੱਜ ਕੀ ਹੋ ਰਿਹਾ ਸਾਡੇ ਦੇਸ਼ ਵਿੱਚ? ਮੰਦਿਰ ਵੀ ਢਾਏ ਜਾ ਰਹੇ ਆ ਤੇ ਮਸਜਿਦਾਂ ਵੀ ਢਾਈਆਂ ਜਾ ਰਹੀਆਂ। ਭਾਵੇਂ ਐਸਾ ਮਤਲਬ ਇਹ ਫਿਰਕੂ ਰਾਜ ਇਹਦੇ ਵਿੱਚ ਆਪਾਂ ਰਹਿ ਕੇ ਇੱਕ ਘੁਟਨ ਮਹਿਸੂਸ ਕਰਦੇ ਹਾਂ, ਤੇ ਸਾਰੇ ਲੋਕ ਚਾਹੁੰਦੇ ਵੀ ਉਸ ਤਰ੍ਹਾਂ ਦਾ ਰਾਜ ਹੋਵੇ ਜਿਹੜੇ ਸਾਰੇ ਲੋਕਾਂ ਨੂੰ ਜੀਣ ਦਾ ਪੂਰਾ ਹੱਕ ਹੋਵੇ, ਧਰਮਾਂ ਨੂੰ ਪੂਰਾ ਅਧਿਕਾਰ ਹੋਵੇ, ਆਪਣੇ ਆਪਣੇ ਧਰਮ ਅਨੁਸਾਰ ਆਪਣੀ ਜੋ ਮਰਯਾਦਾ ਨਿਭਾ ਸਕਣ। ਤੇ ਅੱਜ ਇਹ ਸਾਰਾ ਕੁਛ ਘੁਟਨ ਮਹਿਸੂਸ ਕਰਦੇ, ਇਸ ਕਰਕੇ ਸਾਨੂੰ ਉਹ ਚੀਜ਼ਾਂ ਯਾਦ ਕਰਕੇ ਸਾਨੂੰ ਨਾ ਕਈ ਵਾਰੀ ਮਹਿਸੂਸ ਹੁੰਦਾ ਵੀ ਆਪਾਂ ਸਭ ਕੁਛ ਗਵਾ ਚੁੱਕੇ ਹਾਂ। ਨਰਪਤ ਇੱਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਉਹ ਹਾਲਤ ਸਾਡੀ ਹੋ ਚੁੱਕੀ ਆ। ਜੇ ਅਸੀਂ ਇਹਨਾਂ ਵਿਰਾਸਤਾਂ ਨੂੰ ਸਾਂਭਾਂਗੇ, ਆਪਣੀ ਨਵੀਂ ਪੀੜ੍ਹੀ ਨੂੰ ਦੱਸਾਂਗੇ, ਉਹ ਦੇਖ ਕੇ ਅਹਿਸਾਸ ਕਰਨਗੇ ਵੀ ਅਸੀਂ ਕਿਸੇ ਸਮੇਂ ਰਾਜੇ ਸੀ, ਅੱਜ ਅਸੀਂ ਭਿਖਾਰੀ ਹੋ ਗਏ ਹਾਂ। ਕੋਈ ਰਾਜੇ ਮੰਗਦੇ ਨਹੀਂ ਹੁੰਦੇ, ਭਿਖਾਰੀ ਅਸੀਂ ਮੰਗਦੇ, ਸਾਨੂੰ ਹੱਕ ਦਿਓ ਸਾਡੇ।
ਤੇ ਸਾਨੂੰ ਮੰਗਣਾ ਨਹੀਂ ਪਊਗਾ ਫਿਰ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਨੁਕੂਲ ਰਾਜ ਹੋਊਗਾ, ਸਰਬ ਸਾਂਝੀਵਾਲਤਾ ਦਾ, ਉਸ ਤੋਂ ਪਰੇ ਕੋਈ ਰਾਜ ਨਹੀਂ ਹੋਣਾ। ਸਭੇ ਸੁਖੀ, ਸਭ ਸੁਖੀ ਬਸਣਗੇ, ਹੋਆ ਹਲੀਮੀ ਰਾਜ ਜੀਓ। ਸੋ ਇਸ ਤਰ੍ਹਾਂ ਦਾ ਰਾਜ ਸਾਨੂੰ ਦੁਬਾਰਾ ਚਾਹੀਦਾ, maharaja ranjit singh khalsa ਰਾਜ ਵਰਗਾ, ਤੇ ਉਹਨੂੰ ਯਤਨ ਕਰਨੇ ਚਾਹੀਦੇ ਆ ਸਾਰਿਆਂ ਨੂੰ ਮਿਲ ਜੁਲ ਕੇ, ਤਾਂ ਕਿ ਧਰਤੀ ਉੱਤੇ ਇੱਕ ਉਹ ਸਵਰਗੀ ਰਾਜ ਹੋਵੇ, ਸਾਰੇ ਲੋਕ ਸੁਖੀ ਬਸਣ।
ਉਹਨਾਂ ਦੇ ਰਾਜ ਦੇ ਵਿੱਚ ਹਰ ਧਰਮ ਨੂੰ ਬਰਾਬਰ ਦੀ ਮਹਾਨਤਾ ਦਿੱਤੀ ਜਾਂਦੀ ਸੀ, ਕਿਸੇ ਨੂੰ ਛੋਟਾ ਜਾਂ ਵੱਡਾ ਮਹਿਸੂਸ ਨਹੀਂ ਕਰਾਇਆ ਜਾਂਦਾ ਸੀਗਾ। ਅੱਜ ਉਹਨਾਂ ਹੀ ਧਰਮਾਂ ਦੇ ਵਿੱਚ ਪਾੜ ਪਾਇਆ ਜਾ ਰਿਹਾ। ਧਰਮਾਂ ਦੇ ਵਿੱਚ ਅਸੀਂ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਹਾਂ, ਇੱਕ ਦੂਜੇ ਤੇ ਸਵਾਲ ਥੋਪੀ ਜਾਂਦੇ ਹਾਂ। ਸੋ ਉਸ ਰਾਜ ਨਾਲ ਇੱਥੇ ਕਿਵੇਂ ਦੇਖਦੇ ਹੋ?
ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਇੱਥੇ ਤਾਂ ਸਾਡੇ ਦੇਸ਼ ਵਿੱਚ ਘੱਟ ਗਿਣਤੀਆਂ ਦਾ ਜਿਹੜਾ ਨਾ, ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਹੋ ਰਹੇ ਆ, ਤਸ਼ੱਦਦ ਹੋ ਰਿਹਾ, ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ। ਸਾਡੇ ਆਪਣੇ ਸਿੱਖਾਂ ਦੀ ਗੱਲ ਕਰ ਲਈਏ ਆਪਾਂ, 1947 ਤੋਂ ਲੈ ਕੇ 55 ਵਿੱਚ ਦਰਬਾਰ ਸਾਹਿਬ 'ਤੇ ਹਮਲਾ ਹੋਇਆ। ਉਹ ਤੋਂ ਬਾਅਦ punjabi ਸੂਬੇ ਦਾ punjabi ਸੂਬਾ ਨਹੀਂ ਮਿਲਿਆ, ਬਾਕੀ ਸਾਰੀ ਸਟੇਟਾਂ ਨੂੰ ਭਾਸ਼ਾ ਦੇ ਆਧਾਰ 'ਤੇ ਸੂਬੇ ਮਿਲ ਗਏ। ਤੇ ਇਹਨਾਂ ਨੂੰ ਸੰਘਰਸ਼ ਕਰਕੇ, ਬਹੁਤ ਲੰਬਾ ਸੰਘਰਸ਼ ਕਰਕੇ, ਕੁਰਬਾਨੀਆਂ ਦੇ ਕੇ, ਜੇਲ੍ਹਾਂ ਕੱਟ ਕੇ ਇੱਕ ਛੋਟੀ ਜਿਹੀ ਸੂਬੀ ਬਣਾ ਦਿੱਤੀ। ਹਿਮਾਚਲ ਤੇ ਹਰਿਆਣਾ ਉਹ ਲੈ ਗਏ, ਜਿਨ੍ਹਾਂ ਨੂੰ ਕੋਈ ਸੰਘਰਸ਼ ਨਹੀਂ ਕੀਤਾ, ਇਸ punjab ਨੂੰ ਕੱਟ ਕੇ, ਹੈ ਨਾ। ਉਹ ਤੋਂ ਬਾਅਦ ਫਿਰ 84 ਆ ਗਿਆ ਸਾਡੇ 'ਤੇ, ਦਿੱਲੀ ਵਾਲੀ ਨਸਲਕੁਸ਼ੀ ਆ ਗਈ। ਤੋ ਇਹ ਤਾਂ ਸਾਡੇ ਉੱਤੇ ਮਤਲਬ ਧੱਕਾ ਹੀ ਹੋ ਰਿਹਾ, ਮਤਲਬ ਇੱਕ ਮਿੱਥ ਕੇ ਸਾਰੀ ਸਾਜ਼ਿਸ਼ ਦੇ ਨਾਲ ਫਿਰ Sikh ਕੌਮ ਨੂੰ ਦਬਾਇਆ ਜਾ ਰਿਹਾ, ਉਹਨੂੰ ਜਲੀਲ ਕੀਤਾ ਜਾ ਰਿਹਾ। ਤਾਂ ਮਤਲਬ ਇਹ ਜਿਹੜਾ ਜ਼ੁਲਮੀ ਰਾਜ ਇਸ ਤਰ੍ਹਾਂ ਮੁਸਲਮਾਨਾਂ ਦੇ ਉੱਤੇ ਵੀ ਹੋਇਆ, ਮਸਜਿਦਾਂ ਢਾਈਆਂ ਗਈਆਂ, ਹੈ ਨਾ, ਤੇ ਹੋਰ ਵੀ ਬਹੁਤ ਸਾਰੇ ਜ਼ੁਲਮ ਹੋ ਰਹੇ ਘੱਟ ਗਿਣਤੀਆਂ ਨੂੰ ਉੱਥੇ ਦਬਾਇਆ, ਕਿਉਂਕਿ ਲੋਕਤੰਤਰ ਦੇ ਵਿੱਚ ਵੋਟ ਨੂੰ ਮੁੱਖ ਰੱਖਿਆ ਜਾਂਦਾ ਵੀ ਜਿਸ ਫਿਰਕੇ ਦੀ ਵੋਟ ਬਹੁਤੀ ਉਹਨੂੰ ਖੁਸ਼ ਕਰ ਲਓ, ਉਹ ਖੁਸ਼ ਤਾਂ ਹੀ ਹੋਣਗੇ ਜੇ ਘੱਟ ਗਿਣਤੀ ਨੂੰ ਤੁਸੀਂ ਦਬਾਓਗੇ।
ਧੰਨਵਾਦ ਜੀ, ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕੀ ਫਤਿਹ।
ਸੋ 1831 ਜਿਸ ਵੇਲੇ maharaja ranjit singh ਜੀ ਨੇ ਇੱਥੇ ਹਿੰਦੁਸਤਾਨ ਦੇ ਗਵਰਨਰ ਦੇ ਨਾਲ ਮਿਲ ਕੇ ਬੈਠਕ ਕਰਕੇ punjab ਨੂੰ ਆਜ਼ਾਦ ਦਰਸਾਉਣ ਦੇ ਲਈ ਇਹ ਸ਼ੇਰੇ punjab maharaja ranjit singh ਜੀ ਨੇ ਸਰਕਾਰੇ khalsa ਦਾ ਝੰਡਾ ਲਹਿਰਾਇਆ। ਇਸ ਸਤਲੁਜ ਤੋਂ ਪਾਰ ਗੋਰਿਆਂ ਦੇ ਨਾਲ ਸੰਧੀ ਕੀਤੀ ਗਈ ਕਿ ਇੱਥੋਂ ਸਾਡਾ ਰਾਜ ਸ਼ੁਰੂ ਹੈ ਤੇ ਖੈਬਰ ਕੰਧਾਰ ਤੱਕ, ਅਫਗਾਨ ਤੱਕ ਸਾਡਾ ਰਾਜ ਹੈ। ਉਸ ਤੋਂ ਬਾਅਦ ਹਿਮਾਚਲ ਹਰਿਆਣਾ ਦੀ ਗੱਲ ਕਰਦੇ ਆ, punjab ਦੇ ਵਿੱਚ ਟੋਟੇ ਪੈਂਦੇ ਗਏ। ਸੋ ਉਹ ਪੁਰਾਣਾ punjab ਅੱਜ ਵੀ ਯਾਦ ਆਉਂਦਾ, ਉਹ ਰਾਜ ਅੱਜ ਵੀ ਯਾਦ ਆਉਂਦਾ ਜਿੱਥੇ ਹਰ ਧਰਮ ਨੂੰ ਬਰਾਬਰ ਦੀ ਮਹਾਨਤਾ ਹੁੰਦੀ ਸੀ, ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਸੀ ਹੋਈ, ਜੇਲ੍ਹਾਂ ਦੀਆਂ ਸਲਾਖਾਂ ਨਹੀਂ ਸੀ ਹੁੰਦੀਆਂ। ਸੋ ਕਿਤੇ ਨਾ ਕਿਤੇ ਵਿਰਾਸਤਾਂ ਸਾਂਭਣੀਆਂ ਪੈਣਗੀਆਂ। ਕਿਤਾਬਾਂ ਦੇ ਵਿੱਚ ਜੇਕਰ ਅਸੀਂ ਮੁਗਲ ਪੜ੍ਹਦੇ ਹਾਂ, ਸਾਨੂੰ ਪੜ੍ਹਾਇਆ ਜਾਂਦਾ ਹੈ ਔਰੰਗਜ਼ੇਬ ਕੌਣ ਸੀ, ਮੱਸਾ ਰੰਗੜ ਕੌਣ ਸੀ, ਪਰ ਸਾਨੂੰ ਇਹ ਕਿਉਂ ਨਹੀਂ ਪੜ੍ਹਾਇਆ ਜਾਂਦਾ maharaja ranjit singh ਸ਼ੇਰੇ punjab, ਹਰੀ ਸਿੰਘ ਨਲੂਆ ਜਾਂ ਐਸੇ ਜਰਨੈਲ ਕੌਣ ਸੀ? ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ।